ਜੇਕਰ ਤੁਸੀਂ ਜੀਟੀਏ ਖੇਤਰ ਵਿੱਚ ਰਹਿੰਦੇ ਹੋ ਅਤੇ ਕਿਤਾਬਾਂ ਪੜ੍ਹਨ ਦੇ ਸ਼ੌਕੀਨ ਹੋ, ਤਾਂ ਮਿਸੀਸਾਗਾ ਵਿੱਚ ਲੱਗੀ ਕਿਤਾਬ ਪ੍ਰਦਰਸ਼ਨੀ ਤੁਹਾਡੇ ਲਈ ਬੇਹੱਦ ਖਾਸ ਹੋ ਸਕਦੀ ਹੈ, ਜਿੱਥੇ ਹਜ਼ਾਰਾਂ ਕਿਤਾਬਾਂ ਤੁਹਾਡੀ ਉਡੀਕ ਕਰ ਰਹੀਆਂ ਹਨ।
ਤੇ ਸਾਡੀ ਕੋਸ਼ਿਸ਼ ਹੁਣ ਵੀ ਇਹੀ ਹੈ ਕਿ ਜੇ ਤੁਸੀਂ ਆਪਣੇ ਆਪ ਨੂੰ ਜਾਣਨਾ, ਆਪਣੀ ਹਿਸਟਰੀ ਨੂੰ ਜਾਣਨਾ, ਆਪਣੇ ਆਲੇ ਦੁਆਲੇ ਨੂੰ ਜਾਣਨਾ ਜਾਂ ਰਿਸ਼ਤਿਆਂ ਦੀ ਵਿਆਕਰਨ ਨੂੰ ਸਮਝਣਾ, ਸੋਸ਼ਲ ਜ਼ਿੰਦਗੀ ਦੇ ਅਰਥ ਸਮਝਣੇ, ਤੇ ਸਾਨੂੰ ਸ਼ਬਦ ਨਾਲ ਜੁੜਨਾ ਪਏਗਾ, ਤੇ ਸ਼ਬਦ ਨਾਲ ਸਭ ਤੋਂ ਨੇੜੇ ਸਾਡੇ ਕੋਲ ਕਿਤਾਬ ਹੈ, ਉਹ ਜੋੜ ਸਕਦੀ ਹੈ। ਔਰ ਕਿਉਂਕਿ ਜਿਹੜੇ ਵਰਕੇ ਪਲਟਣ ਦਾ ਆਨੰਦ ਹੈ ਨਾ, ਕਿਤਾਬੇ ਮਾਜ਼ੀ ਕੇ ਪੰਨੇ ਪਲਟ ਕੇ ਦੇਖ ਜ਼ਰਾ, ਨਾ ਜਾਣੇ ਕੌਣ ਸਾ ਪੰਨਾ ਮੁੜਾ ਹੁਆ ਨਿਕਲੇ। ਜਦੋਂ ਅਸੀਂ ਸਿਮਰਤੀਆਂ 'ਚ ਜਾਣਾ ਹੁੰਦਾ, ਆਪਣੇ ਬੈਕਗਰਾਉਂਡ ਦੇ ਵਿੱਚ ਜਾਣਾ ਹੁੰਦਾ, ਆਪਣੇ ਇਤਿਹਾਸ ਵੱਲ ਜਾਣਾ ਹੁੰਦਾ, ਤਾਂ ਸਾਨੂੰ ਕਿਤਾਬ ਹੀ ਸਾਥ ਦਿੰਦੀ ਹੈ।
ਕਿਤਾਬਾਂ ਰਾਹੀਂ ਗਿਆਨ ਵੰਡਣ ਦੇ ਮਨੋਰਥ ਨਾਲ ਚੇਤਨਾ ਪ੍ਰਕਾਸ਼ਨ ਅਤੇ ਗੁਲਾਟੀ ਪ੍ਰਕਾਸ਼ਨ ਵੱਲੋਂ ਮਿਸੀਸਾਗਾ ਵਿੱਚ ਲਗਾਈ ਗਈ ਇਹ ਸਾਲਾਨਾ ਪ੍ਰਦਰਸ਼ਨੀ ਇੱਕ ਦਹਾਕੇ ਤੋਂ ਵੱਧ ਦਾ ਸਫ਼ਰ ਤੈਅ ਕਰ ਚੁੱਕੀ ਹੈ।
ਲਗਾਤਾਰ ਪੁਸਤਕ ਪ੍ਰਦਰਸ਼ਨੀ ਅਸੀਂ ਗਿਆਰਾਂ ਸਾਲ ਤੋਂ ਲਾ ਰਹੇ ਹਾਂ, ਵੀਹ ਸੌ ਚੌਦਾਂ ਜਾਂ ਤੇਰਾਂ ਤੋਂ ਕੰਟੀਨਿਊ ਕਰ ਰਹੇ ਹਾਂ। ਵਿੱਚ ਕੋਵਿਡ ਦੌਰਾਨ ਇੱਕ ਸਾਲ ਨਹੀਂ ਲੱਗਿਆ। ਔਰ ਪਿਛਲੇ ਦਸ ਗਿਆਰਾਂ ਸਾਲ ਤੋਂ ਗੱਲ ਕਰਾਂ ਤਾਂ ਪੰਦਰਾਂ ਦਿਨ ਤੋਂ ਲੈ ਕੇ ਇੱਕ ਮਹੀਨੇ ਦਾ ਸਾਡਾ ਪੁਸਤਕ ਪ੍ਰਦਰਸ਼ਨੀ ਹੁੰਦੀ ਹੈ ਇੱਥੇ, ਹਰ ਸਾਲ ਹੁੰਦੀ ਹੈ। ਜਗ੍ਹਾ ਬਦਲ ਜਾਂਦੀਆਂ, ਲੇਕਿਨ ਪਾਠਕ ਵੱਧਦੇ ਰਹਿੰਦੇ ਨੇ, ਕਿਤਾਬਾਂ ਵੀ ਵੱਧਦੀਆਂ ਰਹਿੰਦੀਆਂ ਨੇ। ਔਰ ਕੋਸ਼ਿਸ਼ ਹੁੰਦੀ ਹੈ ਕਿ ਕਿਉਂਕਿ ਅਸੀਂ ਨਾ ਕੰਨ ਰਸ ਦੇ ਆਦੀ ਹਾਂ, ਪੜ੍ਹਨ ਦੇ ਆਦੀ ਘੱਟ ਹੈ, ਲੇਕਿਨ ਜੇ ਕਿਤਾਬ ਸਾਡੇ ਸਾਹਮਣੇ ਆਵੇ ਤੇ ਫਿਰ ਅਸੀਂ ਖਰੀਦਣ ਲੱਗਿਆਂ ਦੇਰ ਨਹੀਂ ਕਰਦੇ। ਤੇ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਕਿਤਾਬਾਂ ਲੋਕਾਂ ਤੱਕ ਲੈ ਕੇ ਜਾਈਆਂ ਜਾਣ, ਕਿਉਂਕਿ ਹਰ ਸਾਲ ਢਾਈ ਸੌ ਕਿਤਾਬ ਨਵੀਂ ਪਬਲਿਸ਼ ਹੋ ਜਾਂਦੀ ਸਾਡੀ। ਛੇ ਹਜ਼ਾਰ ਤੋਂ ਵੱਧ ਟਾਈਟਲ ਚੇਤਨਾ ਪ੍ਰਕਾਸ਼ਨ ਪਬਲਿਸ਼ ਕਰ ਚੁੱਕਿਆ ਹੁਣ ਤੱਕ। ਤੇ ਕੋਸ਼ਿਸ਼ ਹੁੰਦੀ ਹੈ ਕਿ ਵੱਧ ਤੋਂ ਵੱਧ ਨਵੀਆਂ ਕਿਤਾਬਾਂ ਔਰ ਬਾਕੀ ਕਿਤਾਬਾਂ ਲੈ ਕੇ ਜਾਈਏ।
ਇਸ ਉਪਰਾਲੇ ਦੇ ਮੁੱਖ ਪ੍ਰਬੰਧਕ ਸਤੀਸ਼ ਗੁਲਾਟੀ ਮੁਤਾਬਿਕ ਨੌਜਵਾਨਾਂ ਵਿੱਚ ਕਿਤਾਬਾਂ ਪੜ੍ਹਨ ਦਾ ਰੁਝਾਨ ਪਿਛਲੇ ਕੁਝ ਕੁ ਸਾਲਾਂ ਵਿੱਚ ਤੇਜ਼ੀ ਨਾਲ ਵਧਿਆ ਹੈ, ਜੋ ਭਵਿੱਖ ਲਈ ਸਾਰਥਿਕ ਸਾਬਤ ਹੋਵੇਗਾ।
ਜਦੋਂ ਪਿਛਲੇ ਪੰਜ ਚਾਰ ਸਾਲ ਤੋਂ ਦੇਖਦੇ ਹਾਂ ਮਾਈਗ੍ਰੇਸ਼ਨ ਇੰਨੀ ਜ਼ਿਆਦਾ ਹੋਈ, ਤੇ ਉਹ ਸਟੂਡੈਂਟ ਜਿਹੜਾ ਆਇਆ ਉਹ 'ਚੋਂ ਸੱਠ ਪਰਸੈਂਟ ਪੜ੍ਹਦਾ ਹੀ ਆਇਆ ਹੈ। ਉਹਨਾਂ ਦੇ ਪੇਰੈਂਟਸ ਕਿਤਾਬਾਂ ਪੜ੍ਹ ਰਹੇ ਸੀ, ਜਾਂ ਉਹਨਾਂ ਦੇ ਘਰ ਦੇ ਵਿੱਚ ਅਖਬਾਰ ਐਟਲੀਸਟ ਆਉਂਦਾ, ਜਾਂ ਉਹ ਸੋਸ਼ਲ ਮੀਡੀਆ ਨਾਲ ਜੁੜੇ ਹੋਏ ਨੇ। ਉਹ ਹੁਣ ਹਾਲਤ ਇਹ ਹੈ ਕਿ ਸਾਡੇ ਕੋਲ ਸੱਤਰ ਪਰਸੈਂਟ ਯੂਥ ਆ ਰਿਹਾ ਇੱਥੇ, ਉਹ ਯੂਥ ਜਿਹਦੀ ਉਮਰ ਸਤਾਰਾਂ ਅਠਾਰਾਂ ਸਾਲ ਤੋਂ ਲੈ ਕੇ ਪੱਚੀ ਤੀਹ ਸਾਲ ਤੱਕ ਦੀ ਹੈ, ਔਰ ਬਕਾਇਦਾ ਲਿਸਟ ਲੈ ਕੇ ਆਉਂਦਾ ਕਿ ਮੈਨੂੰ ਆਹ ਬਾਰਾਂ ਕਿਤਾਬਾਂ ਦੇ ਦਿਓ, ਮੈਨੂੰ ਦਸ ਕਿਤਾਬਾਂ ਦੇ ਦਿਓ। ਜਿਹੜੀ ਨਹੀਂ ਹੁੰਦੀ ਉਸ ਬਾਅਦ 'ਚ ਭਿਜਵਾਉਂਦੇ ਹਾਂ ਕਿਤਾਬ। ਲੇਕਿਨ ਇਹ ਵੱਡੀ ਗੱਲ ਹੈ ਕਿ ਇਸ ਤਰ੍ਹਾਂ ਦਾ ਰੁਝਾਨ ਸਾਨੂੰ ਪੰਜ ਸਾਲ ਪਹਿਲਾਂ ਨਹੀਂ ਸੀਗਾ। ਤੇ ਮੈਨੂੰ ਲੱਗਦਾ ਪੰਜਾਬੀ ਸਾਹਿਤ ਲਈ ਜਾਂ ਸ਼ਬਦ ਲਈ ਸ਼ੁਭ ਸ਼ਗਨ ਹੈ ਕਿ ਯੂਥ ਜੁੜਿਆ ਸਾਡੇ ਨਾਲ, ਤੇ ਯੂਥ ਨੇ ਅੱਗੇ ਸਾਡਾ ਤੀਹ ਚਾਲੀ ਸਾਲ ਸਾਥ ਦੇਣਾ। ਅਸੀਂ ਲੋਕ ਕਹਿੰਦੇ ਕਿ ਸ਼ਬਦ ਮਰ ਜਾਏਗਾ ਜਾਂ ਸ਼ਬਦ ਕਿਤਾਬ ਖਤਮ ਹੋ ਜਾਏਗੀ, ਲੇਕਿਨ ਮੈਨੂੰ ਲੱਗਦਾ ਕਿਤਾਬ ਕਦੀ ਖਤਮ ਨਹੀਂ ਹੋਏਗੀ। ਉਹ ਯੂਥ ਨੇ ਸਾਨੂੰ ਐਨਰਜੀ ਦੇਣੀ ਹੈ, ਊਰਜਾ ਦੇਣੀ ਹੈ, ਤਾਂ ਕਿ ਯੂਥ ਲਗਾਤਾਰ ਪੜ੍ਹ ਰਿਹਾ। ਔਰ ਮੇਰੀ ਮੇਰੇ ਲਈ ਖੁਸ਼ੀ ਦੀ ਗੱਲ ਹੈ ਸੱਤਰ ਪਰਸੈਂਟ ਉਹ ਆ ਰਹੇ ਨੇ।
ਸਤੀਸ਼ ਗੁਲਾਟੀ ਅਨੁਸਾਰ ਸਾਹਿਤ ਨਾਲ ਜੁੜ ਕੇ ਪਾਠਕ ਆਪਣਾ ਭਾਵਨਾਤਮਕ ਅਤੇ ਮਾਨਸਿਕ ਵਿਕਾਸ ਕਰ ਸਕਦੇ ਹਨ।
ਸੋ ਮੈਨੂੰ ਕਈ ਆਉਂਦੇ ਜੀ, ਮੈਂ ਕਹਿੰਦੇ ਟਾਈਮ ਨਹੀਂ ਮਿਲਦਾ। ਮੈਂ ਕਿਹਾ ਤੁਸੀਂ ਸਾਰਾ ਦਿਨ ਕੀ ਕਰਦੇ ਹੋ? ਕਹਿੰਦੇ ਫੋਨ 'ਤੇ ਲੱਗ ਰਹੇ ਨੇ। ਮੈਂ ਕਿਹਾ ਅੱਧਾ ਘੰਟਾ ਫੋਨ ਪਾਸੇ ਕਰਕੇ ਰੱਖ ਕੇ ਦੇਖੋ, ਅੱਧਾ ਘੰਟਾ ਕਿਤਾਬ ਫੜ ਲਓ। ਫਿਰ ਉਹ ਮੰਨਦੇ ਕਹਿੰਦੇ ਹਾਂ ਅਸੀਂ ਅੱਧਾ ਘੰਟਾ ਟਾਈਮ ਦਿੱਤਾ ਤੇ ਸਾਨੂੰ ਹੁਣ ਦੋ ਤਿੰਨ ਘੰਟੇ ਦੀ ਸਾਡੀ ਆਦਤ ਬਣ ਗਈ, ਐਡਿਕਸ਼ਨ ਹੋ ਗਈ। ਮੈਂ ਕਿਹਾ ਇਹੀ ਚੰਗੀ ਗੱਲ ਹੈ ਕਿ ਅਸੀਂ ਕਿਤਾਬ ਨਾਲ ਕਿਵੇਂ ਜੁੜ ਸਕਦੇ ਹਾਂ। ਮੇਰੀ ਸਭ ਨੂੰ ਗੁਜ਼ਾਰਿਸ਼ ਹੁੰਦੀ ਹੈ ਕਿ ਅਸੀਂ ਹੀ ਕਿਤਾਬ ਨਹੀਂ ਪੜ੍ਹਦੇ, ਕਿਤਾਬਾਂ ਵੀ ਸਾਨੂੰ ਪੜ੍ਹਦੀਆਂ ਨੇ। ਰੋਜ਼ਾਨਾ ਇਸ ਗੱਲ ਦੀ ਕਸ਼ਮਕਸ਼ ਰਹਿੰਦੀ ਹੈ ਮਨ ਅੰਦਰ ਕਿ ਪੁਸਤਕ ਪੜ੍ਹ ਰਿਹਾ ਹਾਂ ਮੈਂ ਜਾਂ ਮੈਨੂੰ ਪੜ੍ਹ ਰਹੀ ਪੁਸਤਕ।
ਅਸੀਂ ਹੀ ਕਿਤਾਬ ਨਹੀਂ ਪੜ੍ਹ ਰਹੇ, ਕਿਤਾਬ ਵੀ ਸਾਨੂੰ ਪੜ੍ਹ ਰਹੀ ਹੈ। ਅਸੀਂ ਕਿੰਨੇ ਕੁ ਗਿਆਨਵਾਨ ਹੈ, ਕਿੰਨੇ ਕੁ ਸਾਡੇ 'ਚ ਸਮਰੱਥਾ ਹੈ ਹੋਰ ਗਿਆਨ ਹਾਸਲ ਕਰਨ ਦੀ, ਉਹ ਕਿਤਾਬ ਦੱਸ ਦਿੰਦੀ ਸਾਨੂੰ ਜੇ ਸਾਡੇ ਹੱਥ ਦੇ ਵਿੱਚ ਕਿਤਾਬ ਹੋਵੇ ਤਾਂ।
ਇਸ ਪ੍ਰਦਰਸ਼ਨੀ ਦਾ ਹਿੱਸਾ ਬਣੇ ਪਾਠਕਾਂ ਨੇ ਇਸ ਪ੍ਰਦਰਸ਼ਨੀ ਅਤੇ ਸਾਹਿਤ ਬਾਰੇ ਆਪਣੇ ਵਿਚਾਰ ਸਾਂਝੇ ਕੀਤੇ।
ਕਈ ਵਾਰੀ ਹੁੰਦਾ ਵੀ ਤੁਸੀਂ ਸ਼ੁਰੂ ਵੈਸੇ ਹੀ ਕਰਦੇ ਹੋ, ਪਰ ਬਾਅਦ ਜਦੋਂ ਤੁਹਾਨੂੰ ਪੜ੍ਹਦੇ ਹੋ, ਤੁਹਾਡਾ ਇੰਟਰਸਟ ਹੀ ਇੰਨਾ ਕੁ ਬਣ ਜਾਂਦਾ, ਫਿਰ ਤੁਹਾਡਾ ਦਿਲ ਕਰਦਾ ਵੀ ਹੁਣ ਇਹਨੂੰ ਨਿਬੇੜ ਹੀ ਨਿਬੇੜ ਕੇ ਜਾਣਾ। ਪਰ ਆਪਾਂ ਹੁਣ ਰੁਝੇਵੇਂ ਆਪਣੇ ਇੰਨੇ ਨੇ ਵੀ ਆਪਣੇ ਤੋਂ ਇੰਨਾ ਨਹੀਂ ਕਰ ਹੁੰਦਾ। ਪਰ ਇਹ ਆ ਵੀ ਬੰਦਾ ਕਿਤਾਬ ਕੋਈ ਨਾ ਕੋਈ ਮਤਲਬ ਕੈਰੀ ਔਨ ਜ਼ਰੂਰ ਕਿਤਾਬ ਇੱਕ ਅੱਧੀ ਰੱਖੇ ਬੰਦਾ, ਵੀ ਜਿੰਨੀ ਵੀ ਪੜ੍ਹ ਹੋ ਜਾਵੇ। ਹੁਣ ਮੇਰੀ ਮਾਤਾ ਮੇਰੀ ਮਾਤਾ ਮੇਰੇ ਕੋਲ ਇੱਥੇ ਵੀਹ ਕੁ ਸਾਲ ਤੋਂ, ਦੋ ਹਜ਼ਾਰ ਸੰਨ ਤੋਂ ਮੇਰੇ ਕੋਲ ਰਹਿ ਰਹੀ ਆ। ਮੇਰੀ ਮਾਤਾ ਨੇ ਇੱਕ ਕਿਤਾਬ ਤਾਂ ਪੱਕੀ ਹੋਈ ਆ ਵੀ ਉਹਨੇ ਛੇੜ ਕੇ ਰੱਖਣੀ ਆ, ਵੀ ਉਹ ਕਿਤਾਬ ਉਹਨੇ ਵਿੱਚ ਪਾ ਕੇ ਅਤੇ ਉਹ ਮਤਲਬ ਕਿ ਕਦੇ ਨਹੀਂ ਇੱਦਾਂ ਦਾ ਹੋਇਆ ਇਹਨਾਂ ਮੈਂ ਤੇਈਆਂ ਸਾਲਾਂ 'ਚ ਉਹਨੂੰ ਇੱਦਾਂ ਦੇਖਿਆ ਵੀ ਉਹ ਇੱਕ ਕੋਈ ਕਿਤਾਬ ਤੋਂ ਵਾਂਝੀ ਹੋਵੇ।
ਇਹ ਕਿਤਾਬ ਪ੍ਰਦਰਸ਼ਨੀ ਸਤਾਈ ਅਗਸਤ ਮੰਗਲਵਾਰ ਤੱਕ ਜਾਰੀ ਰਹੇਗੀ। Sukhpal Singh Aulakh, Omni News, Mississauga.